ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਵਿਖੇ ਸਾਬਕਾ ਡਿਪਟੀ ਸਪੀਕਰ ਅਜੈਬ ਸਿੰਘ ਭੱਟੀ ਦੇ ਪਿਤਾ ਅਰਜਨ ਸਿੰਘ ਦੀ ਮਨਾਈ ਗਈ 46ਵੀਂ ਬਰਸੀ ਅਤੇ ਵੱਡੀ ਗਿਣਤੀ ਦੇ ਵਿੱਚ ਲੀਡਰਾਂ ਵੱਲੋਂ ਲਵਾਈ ਇਸ ਦੇ ਵਿੱਚ ਆਪਣੀ ਹਾਜ਼ਰੀ। ਸ਼ਨੀਵਾਰ ਨੂੰ 11 ਵਜੇ ਦੇ ਲਗਭਗ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਵਿਖੇ ਸਾਬਕਾ ਡਿਪਟੀ ਸਪੀਕਰ ਅਜੈਬ ਸਿੰਘ ਭੱਟੀ ਦੇ ਪਿਤਾ ਕਾਮਰੇਡ ਅਰਜਨ ਸਿੰਘ ਦੀ 46ਵੀਂ ਬਰਸੀ ਮਨਾਈ ਗਈ, ਜਿਸ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਬਿਜਲੀ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ, ਫਰੀਦਕੋਟ ਤੋਂ ਸਾਬਕਾ ਮੈਂਬਰ ਪਾਰਲੀਮੈਂਟ ਮੁਹੰਮਦ ਸਦੀਕ, ਸਾਬਕਾ ਵਿਧਾਇਕ ਕਾਮਰੇਡ ਹਰਦੇਵ ਸਿੰਘ ਅਰਸੀ, ਬਠਿੰਡਾ ਦਿਹਾਤੀ ਤੋਂ ਸਾਬਕਾ ਵਿਧਾਇਕ ਦਰਸ਼ਨ ਸਿੰਘ ਕੋਟਫੱਤਾ, ਸਾਬਕਾ ਵਿਧਾਇਕ ਗੁਰਜੰਟ ਸਿੰਘ ਕੁੱਤੀਵਾਲ ਅਤੇ ਹਲਕਾ ਭੁੱਚੋ ਦੇ ਮੌਜੂਦਾ ਵਿਧਾਇਕ ਮਾਸਟਰ ਜਗਸੀਰ ਸਿੰਘ ਵੱਲੋਂ ਇਸ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਗਈ ਅਤੇ ਇਲਾਕੇ ਦੀਆਂ ਵੱਡੀ ਗਿਣਤੀ ਵਿੱਚ ਸੰਗਤਾਂ ਵੀ ਇਸ ਦੇ ਵਿੱਚ ਸ਼ਾਮਲ ਹੋਈਆਂ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਰ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿ ਨਿਰਮਲ ਕਰਨੀ। ਸਾਧ ਸੰਗਤ ਕੇ ਆਂਚਲ ਲਾਵੋ, ਬਿਖਮ ਨਦੀ ਜਾਏ ਤਰਨੀ।
ਅੱਜ ਕਾਮਰੇਡ ਅਰਜਨ ਸਿੰਘ ਦੀ 46ਵੀਂ ਬਰਸੀ ਮਨਾਈ ਜਾ ਰਹੀ ਹੈ। ਮੈਂ ਤਕਰੀਬਨ ਪਿਛਲੇ 15-20 ਸਾਲ ਤੋਂ ਲਗਾਤਾਰ ਕਾਮਰੇਡ ਦੀ ਹਰ ਇੱਕ ਬਰਸੀ ਦੇ ਵਿੱਚ ਮਤਲਬ ਸ਼ਾਮਲ ਹੁੰਦਾ ਰਿਹਾ ਔਰ ਮੈਨੂੰ ਇਸ ਗੱਲ ਦਾ ਹੀ ਬੜਾ ਮਾਣ ਹੈ ਕਿ ਇਹਨਾਂ ਨੇ ਸਾਰਿਆਂ ਤੋਂ ਪਹਿਲਾਂ ਜਿਹੜਾ ਰਾਜਨੀਤਿਕ ਪਾਰਟੀ ਚੁਣੀ, ਉਹ ਮੇਰੀ ਪਾਰਟੀ ਸੀਪੀਆਈ ਸੀ ਔਰ ਆਪਣੇ ਹਲਕੇ ਦੇ ਵਿੱਚ ਸੀਪੀਆਈ ਦੇ ਸਿਰਕੱਢ ਆਗੂ ਦੇ ਤੌਰ ਤੇ ਇਹਨਾਂ ਦਾ ਜਿਹੜਾ ਕੱਦ ਕਾਠ ਵਧਿਆ ਔਰ ਜਿੱਥੇ ਪਾਰਟੀ ਦਾ ਕੰਮ ਕਰਦੇ ਰਹੇ, ਉੱਥੇ ਮਜ਼ਦੂਰਾਂ ਦੀ ਜਿਹੜੀ ਜਥੇਬੰਦੀ ਖੇਤ ਮਜ਼ਦੂਰ ਸਭਾ, ਉਹਦੇ ਵਿੱਚ ਵੀ ਬੜਾ ਸਰਗਰਮੀ ਨਾਲ ਰੋਲ ਨਿਭਾਇਆ। ਬਹੁਤ ਸਾਰੀਆਂ ਚੋਣਾਂ ਲੜੀਆਂ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਔਰ ਇੱਕ ਵਾਰੀ ਭਾਵੇਂ ਸਫਲ ਨਹੀਂ ਹੋ ਸਕੇ, ਵਿਧਾਨ ਸਭਾ ਦੀ ਚੋਣ ਵੀ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਲੜੀ। ਸੋ ਅਸੀਂ ਹਰ ਸਾਲ ਕਮਿਊਨਿਸਟ ਪਾਰਟੀ ਦੇ ਇੱਕ ਜੁਝਾਰੂ ਯੋਧੇ ਨੂੰ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਕਿਰਤੀ ਵਰਗ ਵਾਸਤੇ ਬਹੁਤ ਵੱਡੀਆਂ ਘਾਲਨਾਵਾਂ ਘਾਲੀਆਂ, ਉਹਨਾਂ ਦੀ ਬਰਸੀ ਤੇ ਸ਼ਾਮਲ ਹੋ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਔਰ ਇਹ ਵੀ ਪ੍ਰਣ ਕਰਦੇ ਹਾਂ ਕਿ ਇਹੋ ਜਿਹੇ ਮਹਾਨ ਲੋਕਾਂ ਦੇ ਦਰਸਾਏ ਰਸਤਿਆਂ ਤੇ ਚੱਲਦੇ ਹੋਏ ਜਿੰਨਾ ਚਿਰ ਉਹਨਾਂ ਦੇ ਸੁਪਨਿਆਂ ਦਾ ਦੇਸ਼ ਨਹੀਂ ਬਣ ਜਾਂਦਾ, ਸਾਡਾ ਸੰਘਰਸ਼ ਜਾਰੀ ਰਹੇਗਾ। ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ।
ਬੱਚਿਆਂ ਵੱਲੋਂ ਕੀ ਆਪਾਂ ਕਾਫੀ ਤਰੱਕੀ ਕੀਤੀ ਹੈ ਉਹਨਾਂ ਦੇ ਵੱਲੋਂ?
ਬੱਚੇ ਠੀਕ ਹੈ, ਉਹ ਆਪ ਪੜ੍ਹਿਆ ਲਿਖਿਆ ਸੀ, ਸੂਬੇਦਾਰ ਪੈਨਸ਼ਨ ਆਇਆ ਸੀ ਫੌਜ ਦੇ ਵਿੱਚੋਂ, ਉਹਨੂੰ ਵਿੱਦਿਆ ਦਾ ਅਹਿਸਾਸ ਸੀ। ਇਸ ਕਰਕੇ ਉਹਨੇ ਬਾਵਜੂਦ ਇੱਕ ਮਜ਼ਦੂਰ ਪਰਿਵਾਰ ਦੇ ਵਿੱਚ ਹੁੰਦੇ ਹੋਏ ਆਰਥਿਕ ਤੰਗੀਆਂ ਤੁਰਸ਼ੀਆਂ ਦੇ ਉਹਨਾਂ ਨੇ ਬੱਚਿਆਂ ਦੀ ਪੜ੍ਹਾਈ ਵੱਲ ਉਚੇਚਾ ਧਿਆਨ ਦਿੱਤਾ, ਜਿਹਦਾ ਨਤੀਜਾ ਹੈ ਕਿ ਉਹਨਾਂ ਦੇ ਸਾਰੇ ਹੀ ਬੱਚੇ ਬੜੇ ਪੜ੍ਹੇ ਲਿਖੇ, ਉੱਚੇ ਅਹੁਦਿਆਂ ਤੋਂ ਰਿਟਾਇਰ ਹੋਏ ਨੇ। ਭੱਟੀ ਸਾਹਿਬ ਰਾਜਨੀਤਿਕ ਖੇਤਰ ਦੇ ਵਿੱਚ ਆ ਕੇ ਡਿਪਟੀ ਸਪੀਕਰ ਦੇ ਅਹੁਦੇ ਤੱਕ ਪਹੁੰਚੇ, ADC ਤੱਕ ਮਤਲਬ ਜ਼ਿੰਮੇਵਾਰੀਆਂ ਨਿਭਾਈਆਂ। ਪਹਿਲਾਂ ਐਜੂਕੇਸ਼ਨ ਦੇ ਵਿੱਚ ਵੀ ਰਹੇ। ਇੱਕ ਉਹਨਾਂ ਦਾ ਬੇਟਾ ਜ਼ਿਲ੍ਹਾ ਫੂਡ ਸਪਲਾਈ ਹੈ, DFC, ਤੇ ਇੱਕ ਕਾਨੂੰਗੋ, ਇੱਕ ਹੋਰ ਸ਼ਾਇਦ। ਸਾਰੇ ਬੱਚੇ ਮਤਲਬ ਪੜ੍ਹੇ ਲਿਖੇ ਔਰ ਵਧੀਆ ਚੰਗੀਆਂ ਪੋਜੀਸ਼ਨਾਂ ਉਹਨਾਂ ਨੇ ਪ੍ਰਾਪਤ ਕੀਤੀਆਂ। ਇਹਦੇ ਨਾਲ ਵੀ ਕਾਮਰੇਡ ਨੂੰ ਚਾਰ ਚੰਨ ਲੱਗੇ ਹੈ ਕਿ ਲਾਇਕ ਬੱਚਿਆਂ ਨੇ ਇੱਕ ਲਾਇਕ ਪਿਤਾ ਦਾ ਸਿਰ ਉੱਚਾ ਕੀਤਾ।
ਇਹੀ ਕਹਿਣਾ ਚਾਹੂੰਗਾ ਵੀ ਇਹੀ ਜਿਹੀ ਔਲਾਦ ਘਰ ਘਰ ਜੰਮੇ, ਜਿਹੀ ਜਿਹੀ ਔਲਾਦ ਕਾਮਰੇਡ ਸਾਹਿਬ ਦੇ ਘਰੇ ਜੰਮੀ ਹੈ, ਸਰਦਾਰ ਅਜੈਬ ਸਿੰਘ ਜੀ ਭੱਟੀ, ਜਿਨ੍ਹਾਂ ਨੇ ਆਪਣਾ ਜੀਵਨ, ਖੈਰ ਸੰਸਕਾਰ ਤਾਂ ਮਾਂ-ਬਾਪ ਹੀ ਦਿੰਦੇ ਹੁੰਦੇ ਨੇ, ਉਹਨਾਂ ਨੇ ਇੱਕ ਟੀਚਰ ਤੋਂ ਆਪਣਾ ਜੀਵਨ ਸ਼ੁਰੂ ਕੀਤਾ ਔਰ ਉਹ ਡਿਪਟੀ ਸਪੀਕਰ ਰਿਟਾਇਰ ਹੋਏ। ਤਾਂ ਮੈਂ ਸਮਝਦਾ ਬਈ ਇਹ ਬਹੁਤ ਬੜੀ ਉਪਲਬਧੀ ਹੈ, ਬਹੁਤ ਬੜੀ ਅਚੀਵਮੈਂਟ ਹੈ ਉਹਨਾਂ ਦੀ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਜਿੱਥੇ ਸਿੱਖਿਆ ਦੇ ਮਤਲਬ ਫੀਲਡ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਪੜ੍ਹਾ ਕੇ ਪਤਾ ਨਹੀਂ ਕਿਹੜੇ ਕਿਹੜੇ ਕੰਮ ਤੇ ਲਾਇਆ, ਕਿੱਥੇ ਕਿੱਥੇ ਪਹੁੰਚਾਇਆ, ਉੱਥੇ ਉਹਨਾਂ ਨੇ ਸਰਕਾਰ ਦੇ ਬਾਕੀ ਮਹਿਕਮਿਆਂ ਦੇ ਕਦੇ BDO, ਕਦੇ SDM, ਕਦੇ ADC ਲੱਗ ਕੇ ਜਨਤਾ ਦੀ ਸੇਵਾ ਕੀਤੀ ਹੈ ਔਰ ਅੱਜ ਉਹਨਾਂ ਦੇ ਫਾਦਰ ਦੀ ਬਰਸੀ ਹੈ, ਇਸ ਕਰਕੇ ਇੱਥੇ ਆਏ ਹਾਂ। ਮੈਂ ਐਸੀ ਸ਼ਖਸੀਅਤ ਨੂੰ ਨਮਨ ਕਰਦਾ, ਨਮਸਕਾਰ ਕਰਦਾ, ਇਹੋ ਜਿਹੇ ਪੁੱਤਰ ਘਰ ਘਰ ਜੰਮਣ।
ਅੱਜ ਅਸੀਂ ਸਰਦਾਰ ਅਜੈਬ ਸਿੰਘ ਭੱਟੀ, ਸਾਬਕਾ ਡਿਪਟੀ ਸਪੀਕਰ ਵਿਧਾਨ ਸਭਾ ਦੇ ਪਿਓ ਦੀ ਬਰਸੀ ਦੇ ਉੱਪਰ ਸਾਰੇ ਇਕੱਠੇ ਹੋਏ ਹਾਂ ਤੇ ਅਸੀਂ ਇਸ ਗੱਲ ਦੀ ਭੱਟੀ ਸਾਹਿਬ ਨੂੰ ਵਧਾਈ ਦਿੰਦੇ ਹਾਂ ਕਿ ਅੱਜ ਦੇ ਯੁੱਗ ਦੇ ਵਿੱਚ ਐਡਾ ਲੰਮਾ ਸਮਾਂ ਮਾਤਾ ਪਿਤਾ ਨੂੰ ਯਾਦ ਰੱਖਣਾ ਬਹੁਤ ਵੱਡੀ ਪ੍ਰਾਪਤੀ ਹੈ ਤੇ ਉੱਚੀ ਸੋਚ ਹੈ। ਅਸੀਂ ਸਾਰੇ ਹੀ ਦੋਸਤ, ਮਿੱਤਰ, ਰਿਸ਼ਤੇਦਾਰ ਇਹ ਅਰਦਾਸ ਕਰਦੇ ਹਾਂ ਕਿ ਸਰਦਾਰ ਅਰਜਨ ਸਿੰਘ, ਜੋ ਇੱਕ ਬਹੁਤ ਹੀ ਨੇਕ ਇਨਸਾਨ ਸਨ, ਉਹਨਾਂ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਸਦਾ ਹੀ ਨਿਵਾਸ ਬਖਸ਼ਣ। ਬਹੁਤ ਬਹੁਤ ਧੰਨਵਾਦ।
ਅੱਜ ਮੈਂ ਸਰਦਾਰ ਭੱਟੀ ਸਾਹਿਬ ਦੇ ਫਾਦਰ ਦੀ ਬਰਸੀ ਤੇ ਹਾਜ਼ਰੀ ਲਵਾਉਣ ਆਇਆ ਔਰ ਇਹ ਬਹੁਤ ਵਧੀਆ ਇਨਸਾਨ ਸਨ। ਇਹਨਾਂ ਦੇ ਪਿਤਾ ਜੀ ਬੜੀ ਸ਼ਿੱਦਤ ਨਾਲ ਉਹਨਾਂ ਨੇ ਕੌਮ ਦੀ ਆਪਣੀ ਹੈਸੀਅਤ ਅਨੁਸਾਰ, ਆਪਣੇ ਸਾਧਨਾਂ ਅਨੁਸਾਰ, ਆਪਣੀ ਸੋਚ ਅਨੁਸਾਰ ਸੇਵਾ ਕੀਤੀ ਔਰ ਉਹਦੇ ਜਿੱਥੇ ਉਹਨਾਂ ਨੇ ਮਨੁੱਖਤਾ ਦੀ ਸੇਵਾ ਕੀਤੀ, ਪਾਰਟੀਆਂ ਦੀ ਸੇਵਾ ਕੀਤੀ, ਉਹਦੇ ਨਾਲ ਨਾਲ ਉਹਨਾਂ ਨੇ ਪਰਿਵਾਰ ਨੂੰ ਵੀ ਇੱਕ ਸੇਧ ਦੇ ਕੇ ਇਹਦੇ ਲਾਇਕ ਬਣਾਇਆ ਕਿ ਉਹ ਪਰਿਵਾਰ ਸਮਾਜ ਦੀ ਸੇਵਾ ਦੇ ਲਾਇਕ ਹੋਵੇ। ਔਰ ਮੈਂ ਸਰਦਾਰ ਅਜੈਬ ਸਿੰਘ ਭੱਟੀ ਵਾਸਤੇ ਪਰਮਾਤਮਾ ਤੋਂ ਦੁਆ ਵੀ ਮੰਗਦਾ ਕਿ ਜਿਨ੍ਹਾਂ ਨੇ ਆਪਦੇ ਪਿਤਾ ਜੀ ਦੀਆਂ ਪਾਈਆਂ ਹੋਈਆਂ ਲੀਹਾਂ ਤੇ ਚੱਲ ਕੇ ਇਸ ਸੇਵਾ ਨੂੰ ਬਰਕਰਾਰ ਰੱਖਿਆ ਹੈ, ਪਰਮ ਪਿਤਾ ਪਰਮੇਸ਼ਵਰ ਕਿਰਪਾ ਕਰਨ, ਦਇਆ ਕਰਨ, ਮਿਹਰ ਕਰਨ, ਇਹਨਾਂ ਦਾ ਪਰਿਵਾਰ, ਇਹਨਾਂ ਦੀ ਸੋਚ ਚੜ੍ਹਦੀ ਕਲਾ 'ਚ ਰਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਅਜੈਬ ਸਿੰਘ ਭੱਟੀ, ਜੋ ਸਾਬਕਾ ਡਿਪਟੀ ਸਪੀਕਰ ਸੀ, ਉਹਨਾਂ ਦੇ ਪਿਤਾ ਜੀ ਦੀ, ਸਰਦਾਰ ਅਰਜਨ ਸਿੰਘ ਕਾਮਰੇਡ ਸਾਹਿਬ ਦੀ 46ਵੀਂ ਬਰਸੀ ਹੈ। ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ। ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ, ਸੱਚਾ ਪਾਤਸ਼ਾਹ ਉਹ ਸਤਿਕਾਰਯੋਗ ਬਜ਼ੁਰਗਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ, ਪਿੱਛੋਂ ਪਰਿਵਾਰ ਨੂੰ ਭਾਣਾ ਦਾ ਬਲ ਬਖਸ਼ੀਂ। ਔਰ ਜਿਹੜੀ ਉਹਨਾਂ ਦੀ ਕਾਮਰੇਡ ਸਾਹਿਬ ਦੀ ਸੋਚ ਸੀ, ਜੋ ਇਹਨਾਂ ਨੇ ਸਮਾਜ ਪ੍ਰਤੀ ਸੇਵਾ ਕੀਤੀ ਹੈ, ਬਹੁਤ ਹੀ ਇੱਕ ਨਿਧੜਕ ਤੇ ਗਰੀਬ ਦੀ ਬਾਂਹ ਫੜਨ ਵਾਲੇ ਤੇ ਚੰਗੀ ਰਾਜਨੀਤੀ ਕਰਨ ਵਾਲੇ ਇਨਸਾਨ ਸਨ, ਤਾਂ ਜੋ ਅਸੀਂ ਉਹਨਾਂ ਤੋਂ ਸੇਧ ਲੈ ਸਕੀਏ। ਅਸੀਂ ਵੀ ਰਾਜਨੀਤੀ ਖੇਤਰ ਦੇ ਵਿੱਚ ਹੈ ਤੇ ਸਾਨੂੰ ਵੀ ਪ੍ਰਮਾਤਮਾ ਸੁਮੱਤ ਬਖਸ਼ੇ, ਅਸੀਂ ਵੀ ਉਹੋ ਜਿਹੀ ਸੇਵਾ ਕਰ ਸਕੀਏ।
ਕਾਂਗੜ ਸਾਹਿਬ, ਅੱਜ ਕੱਲ੍ਹ ਦੀ ਪੀੜ੍ਹੀ ਨੂੰ ਕਿਸ ਤਰ੍ਹਾਂ ਸੰਦੇਸ਼ ਦੇਣਾ?
ਵੇਖੋ, ਅੱਜ ਕੱਲ੍ਹ ਜਿਹੜੀ ਪੀੜ੍ਹੀ ਆ ਸਾਡੀ, ਆਪਾਂ ਸਾਰੇ ਇਸ ਗੱਲ ਦਾ ਦਰਦ ਮਹਿਸੂਸ ਕਰਦੇ ਹਾਂ, ਪੰਜਾਬ ਦੇ ਲੋਕ, ਜੋ ਨਵੀਂ ਸਾਡੀ ਜਨਰੇਸ਼ਨ ਹੈ, ਪੀੜ੍ਹੀ ਹੈ, ਜਿਹੜੀ ਨਸ਼ਿਆਂ ਦੇ ਦਲਦਲ ਵੱਲ ਚਲੀ ਗਈ ਹੈ। ਇਹ ਪ੍ਰਮਾਤਮਾ ਵਾਹਿਗੁਰੂ ਮੂਹਰੇ ਅਰਦਾਸ ਕਰ ਸਕਦੇ ਹਾਂ ਜਾਂ ਸਮੁੱਚੀ ਸੰਗਤ, ਕੱਲੀ ਸਰਕਾਰ ਕੁਛ ਨਹੀਂ ਕਰ ਸਕਦੀ ਇਹਦੇ 'ਚ। ਸਮੁੱਚਾ ਸਾਡਾ ਭਾਈਚਾਰਾ, ਸਾਰੇ ਰਲ ਮਿਲ ਕੇ ਇਸ ਤੇ ਅਸੀਂ ਹੰਭਲਾ ਮਾਰ ਕੇ ਜੋ ਇਹ ਭਿਆਨਕ ਬਿਮਾਰੀ ਸਾਡੇ ਸਾਰੇ ਪੰਜਾਬ ਨੂੰ ਅਮਰ ਵੇਲ ਵਾਂਗੂ ਚੁੰਬੜੀ ਹੈ ਬਿਮਾਰੀ, ਉਹਨੂੰ ਅਸੀਂ ਸਾਰੇ ਰਲ ਮਿਲ ਕੇ ਤਕੜੇ ਹੋ ਕੇ ਇਹਨੂੰ ਪਾਸੇ ਕਰਕੇ ਸੁੱਟ ਸਕਾਂਗੇ, ਤਾਂ ਜੋ ਸਾਡੀ ਜਿਹੜੀ ਜਵਾਨੀ ਆ ਉਹ ਜਿਹੜੀ ਖਤਮ ਨਾ ਹੋ ਸਕੇ। ਅੱਜ ਸਾਡੇ ਨੌਜਵਾਨ ਮਾਵਾਂ ਦੇ ਕੱਲੇ ਕੱਲੇ ਪੁੱਤ ਗਲੀਆਂ 'ਚ, ਰਸਤਿਆਂ ਦੇ ਵਿੱਚ ਟੀਕੇ ਲਾ ਲਾ ਕੇ, ਚਿੱਟਾ ਖਾ ਖਾ ਕੇ ਖਤਮ ਹੋਣ ਜਾ ਰਹੇ ਨੇ। ਇਹ ਬਹੁਤ ਸਾਨੂੰ ਦਰਦ ਹੈ, ਦੁੱਖ ਹੈ। ਤੇ ਉਹ ਮਾਵਾਂ ਭੈਣਾਂ ਦਾ ਜਿਹੜਾ ਜੋ ਉਹਨਾਂ ਦੀ ਬਾਕੀ ਦੀ ਰਹਿੰਦੀ ਜ਼ਿੰਦਗੀ ਹੈ, ਉਹ ਬਹੁਤ ਹੀ ਜ਼ਿਆਦਾ ਮਾੜੀ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਨੌਜਵਾਨੀ ਨੂੰ, ਪੀੜ੍ਹੀ ਨੂੰ ਇਹੀ ਬੇਨਤੀ ਕਰਦੇ ਹਾਂ, ਗੁਰੂ ਘਰ ਖੜ੍ਹੇ ਹਾਂ, ਵੀ ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਜਿਹੇ ਜਿਹੜੇ ਕੋਹੜ ਹੈ, ਇਹਨਾਂ ਨੂੰ ਗਲੋਂ ਲਾਹੁਣ, ਤਾਂ ਜੋ ਆਪਣਾ ਚੰਗੀ ਜ਼ਿੰਦਗੀ ਇਸ ਸਮਾਜ 'ਚ ਜਿਉਂ ਸਕਣ।
ਅੱਜ ਦਾ ਜਿਹੜਾ ਦਿਨ ਹੈ, ਮੇਰੇ ਸਵਰਗੀ ਪੂਜਨੀਕ ਪਿਤਾ ਕਾਮਰੇਡ ਅਰਜਨ ਸਿੰਘ ਜੀ ਦੀ 46ਵੀਂ ਬਰਸੀ ਦੇ ਸੰਬੰਧ ਵਿੱਚ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਔਰ ਅੱਜ ਦੇ ਸਮਾਗਮ ਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਧਾਰਮਿਕ ਸ਼ਖਸੀਅਤਾਂ ਤੇ ਸਮਾਜ ਦੇ ਵੱਖ-ਵੱਖ ਆਰਗੇਨਾਈਜੇਸ਼ਨ ਦੇ ਨੁਮਾਇੰਦਿਆਂ ਨੇ ਸ਼ਿਰਕਤ ਕੀਤੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਅਖਲਾਕੀ ਫਰਜ਼ ਸਮਝਦਾ ਕਿ ਉਹਨਾਂ ਦੀ ਬਦੌਲਤ ਹੀ ਅੱਜ ਸਾਨੂੰ ਇਹ ਸਮਾਗਮ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਕਿ ਉਹਨਾਂ ਵੱਲੋਂ ਮਿਲ ਰਿਹਾ ਸਹਿਯੋਗ, ਪਿਆਰ ਤੇ ਸਮਾਂ ਉਹ ਸਾਡੇ ਲਈ ਬਹੁਤ ਦੁਰਲੱਭ ਹੈ। ਮੈਂ ਸਾਰਿਆਂ ਦਾ ਹੀ ਆਪਣੇ ਸਮੁੱਚੇ ਭੱਟੀ ਪਰਿਵਾਰ ਵੱਲੋਂ ਧੰਨਵਾਦ ਕਰਨਾ ਚਾਹੁੰਦਾ ਔਰ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਸਾਡੇ ਪਰਿਵਾਰ ਦੇ ਨਾਲ ਆਪਣਾ ਜਿਹੜਾ ਸੰਬੰਧ ਹੈ ਬਣਾਈ ਰੱਖਣਗੇ, ਕਾਇਮ ਰੱਖਣਗੇ।